ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਨਾ। ਹਮ ਸੰਤਨ ਸਿਉ ਬਨ ਆਈ, ਹਮ ਸੰਤਨ ਸਿਉ ਬਨ ਆਈ, ਪੂਰਬ ਲਿਖਿਆ ਬਾਈ, ਪੂਰਬ ਲਿਖਿਆ ਬਾਈ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਮੰਗਲਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬ੍ਰਹਮਲੀਨ ਸੰਤ ਬਾਬਾ ਮੇਹਰ ਚੰਦ ਜੀ, ਤਿਨਾਂ ਦੀ ਯਾਦ ਵਿੱਚ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰਨ ਦੇ ਮਹਾਨ ਵਾਕ ਅਨੁਸਾਰ ਤਿਨਾਂ ਦੇ ਪਰਿਵਾਰ ਸਤਿਕਾਰਯੋਗ ਬੀਬੀ ਜੀ ਸ਼੍ਰੀਮਤੀ ਸਤਵੰਤ ਕੌਰ ਜੀ, ਤਿਨਾਂ ਦੇ ਸਾਹਿਬਜ਼ਾਦੇ ਕਾਕਾ ਬਰਿੰਦਰ ਸਿੰਘ ਜੀ, ਕਾਕਾ ਕੁਲਵਿੰਦਰ ਸਿੰਘ ਜੀ, ਸਾਰੇ ਪਰਿਵਾਰ ਵੱਲੋਂ ਸੰਤ ਬਾਬਾ ਮੇਹਰ ਸਿੰਘ ਦੀ ਯਾਦ ਵਿੱਚ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਮ ਲਾਹੀ ਗੁਰਬਾਣੀ ਦੇ ਪਾਠ ਆਪਣੇ ਗ੍ਰਹਿ ਵਿਖੇ ਕਰਵਾਏ। ਉਪਰੰਤ ਕੀਰਤਨ ਵਿਚਾਰਾਂ ਹੋਈਆਂ। ਸਤਿਗੁਰਾਂ ਦੀ ਅਪਾਰ ਕਿਰਪਾ ਪਈ। ਮਹਾਰਾਜ ਜੀ ਦੇ ਸਵਾਰੇ ਨਿੱਜੀ ਮਹਿਲਾਂ ਨੂੰ ਪਹੁੰਚਾਏ ਗਏ ਹਨ। ਮਹਾਰਾਜ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਲੰਗਰ ਬਿਲਕੁਲ ਤਿਆਰ ਹੈ। ਸੰਤ ਬਾਬਾ ਮੰਗਲਦਾਸ ਜੀ ਮਹਾਰਾਜ ਜੀ ਦੇ ਸਥਾਨ ਵਿਖੇ ਲੰਗਰ ਭੰਡਾਰੇ ਚੱਲਦੇ ਪਏ ਹਨ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਮਹਾਰਾਜ ਜੀ ਕਿਰਪਾ ਕਰਨ, ਸੇਵਕ ਪਰਿਵਾਰ ਦੀਆਂ ਸੇਵਾਵਾਂ ਦਰ ਪ੍ਰਵਾਨ ਕਰਦੇ ਹੋਏ ਸੇਵਕ ਪਰਿਵਾਰ ਨੂੰ ਨਿੱਘੀਆਂ ਆਸ਼ੀਰਵਾਦਾਂ ਬਖਸ਼ ਕੇ ਆਗਾਮੀ ਸਮਾਂ ਸੁੱਖਾਂ ਭਰਿਆ ਬਖਸ਼ ਕੇ ਸਤਿਗੁਰ ਜੀ ਕਿਰਤਾਰਥ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।